ਹੈਂ? ਮੈਨੂੰ ਦੱਸੋ ਵੀ ਆਹ ਜੇ ਸਾਡੇ ਕੋਲ ਹੈਗਾ ਹਿਸਟਰੀ ਛੇੜ ਲਓ, ਇੱਕ ਤੋਂ ਇੱਕ ਵੱਧ ਕੇ ਯੋਧੇ ਸੂਰਬੀਰ ਸਾਡੇ ਗੁਰੂ ਪੀਰ। ਹਾਂ ਬਾਈ, ਦੱਸ, ਤੂੰ ਦੱਸ। ਸਿੱਧੂ ਮੂਸੇਵਾਲੇ ਦਾ ਗੀਤ ਲਾਵਾਂ ਬਾਈ? ਮੈਨੂੰ ਕੋਈ ਆਉਂਦਾ ਨਹੀਂ। ਮੈਂ ਉਹਦੇ ਲਈ ਪਿਆਰ ਹਮੇਸ਼ਾ ਭੇਜਦਾ ਬਾਈ, ਤੇਰੇ ਕਹਿਣ ਦੀ ਲੋੜ ਹੀ ਨਹੀਂ। ਮੈਂ ਅਮਰੀਕਾ ਸੀ ਜਦੋਂ ਮੁੰਡੇ ਦੀ ਮੌਤ ਹੋਈ ਆ, ਤੇ ਮੈਂ ਜਿਸ ਦਿਨ ਇੱਥੇ ਆਇਆ ਇੰਡੀਆ, ਤਾਂ ਤੀਜੇ ਦਿਨ ਮੈਂ ਉਹਨਾਂ ਦੇ ਘਰੇ ਸੀ। ਪਰ ਮੈਨੂੰ ਆਦਤ ਨਹੀਂ ਫੋਟੋਆਂ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ 'ਚ ਸ਼ਰੀਕ ਹੋਇਆ। ਮੈਨੂੰ ਪਤਾ ਹੈ ਉਹ ਦਰਦ ਹੀ ਉਹਦੇ ਮਾਂ-ਬਾਪ ਦਾ, ਬਾਕੀ ਨਹੀਂ ਆ ਬਾਬਾ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਬਹੁਤ ਸੈਂਸਿਟਿਵ ਨੇ, ਇਹ ਸੈਂਸਿਟਿਵ ਨੇ, ਬਾਤਾਂ ਦਾ ਬਤੰਗੜ ਬਣ ਜਾਂਦਾ। ਪਰ ਇਹ ਗੱਲ, ਇਹ ਧਰਮ ਦੀ ਸਟੇਜ ਹੈ, ਇਹ ਕੰਜਰਖਾਨਾ ਨਹੀਂ ਹੈ। ਇੱਥੋਂ ਜੋ ਬੋਲਾਂਗੇ, ਇੱਥੋਂ ਬੋਲਾਂਗੇ। ਜਬ ਤੱਕ ਜੀਏ ਬਾਬਾ, ਕਿਸੇ ਦਾ ਧੀ ਪੁੱਤ ਜਾਂਦਾ ਨਾ, ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਨਾਲ ਫੋਟੋਆਂ ਖਿਚਾ ਕੇ ਅਗਲਾ ਐਂ ਪਾਉਂਦਾ ਵੀ ਲਓ ਜੀ, ਮੈਂ ਨਹੀਂ ਪਿਛਲੇ ਮਹੀਨੇ ਤੋਂ ਰੋਟੀ ਖਾਧੀ। ਨਹੀਂ, ਬਾਬਾ ਪਹਿਲਾਂ ਹੀ ਕਹਿ ਗਿਆ, ਜਬ ਤੱਕ ਜੀਏ ਮਾਤਾ ਰੋਏ, ਬਹਿਨ ਰੋਏ 10 ਮਾਸਾ ਰੇ, 13 ਦਿਨ ਤੱਕ ਪ੍ਰਿਆ ਰੋਏ, ਫੇਰ ਕਰੇ ਘਰ ਵਾਸਾ। ਉਹ ਕੱਲੀ ਮਾਂ ਹੈ ਬਾਬਾ, ਉਹ ਦੋਨੇ ਜੀ ਉਹਦੇ ਦੇ ਰੋਜ਼ ਮਰਦੇ ਆ, ਉਹ ਰੋਜ਼ ਮਰਦੇ ਆ। ਔਰ ਕੱਲੇ ਸਿੱਧੂ ਦੀ ਬਾਤ ਨਹੀਂ ਹੈ, ਇੱਥੋਂ ਕਿਸੇ ਦਾ ਵੀ ਧੀ ਪੁੱਤ ਜਾਂਦਾ ਹੈ, ਸਾਰਿਆਂ ਦੇ ਆਂਦਰਾਂ ਦੇ ਟੁਕੜੇ ਆ। ਆਪਾਂ ਅਰਦਾਸ ਕਰ ਸਕਦੇ ਹਾਂ। ਮੈਂ ਤਾਂ ਉਦੋਂ ਤੋਂ ਹੀ ਜਦੋਂ ਕੋਈ ਐਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ, ਮੈਂ ਇੱਕੋ ਹੀ ਗੱਲ ਕਹਿੰਦਾ ਹੁੰਦਾ, ਜੇ ਨਾ ਲਾਇਆ ਕਰੋ ਪੰਜਾਬ ਵਾਲਿਓ, ਜੇ ਨਾ ਲਾਇਆ ਕਰੋ। ਜਿਹਦੇ ਜਿੰਨੇ ਆ, ਅਗਲੇ ਦੇ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਹ ਸੀ। ਮਰ ਆਪਾਂ ਕਿਹੜੇ ਮੂੰਹ ਨਾਲ ਫਿਰ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇ ਸਾਹ ਹੈ, ਜਿੰਨੇ ਬਖਸ਼ਦਾ ਹੈ, ਉਸ ਮੁੰਡੇ ਨੂੰ ਵੀ ਓਨੇ ਹੀ ਬਖਸ਼ੇ ਸੀ। ਜੇ ਸੁੱਖ ਦੀ ਗੱਲ ਕਰਨੀ ਆ, ਮੈਂ ਉਹਦੀ ਮਾਤਾ ਨੂੰ ਇਹੀ ਕਹਿ ਕੇ ਆਇਆ ਸੀ, ਮਾਤਾ, ਦੁਨੀਆ ਆਊਗੀ ਇੱਥੇ, ਫੋਟੋਆਂ ਖਿਚਾਊਗੀ, ਕਈ ਦਿਲੋਂ ਰੋ ਕੇ ਵੀ ਜਾਣਗੇ, ਇਹ ਵੀ ਨਹੀਂ ਕਿ ਕੋਈ ਪਿਆਰ ਕਰਨ ਵਾਲੇ ਨਹੀਂ, ਦਿਲੋਂ ਰੋ ਕੇ ਵੀ ਜਾਣਗੇ, ਪਰ ਤੇਰਾ ਇੱਕੋ ਹੀ ਸਹਾਰਾ ਹੈ ਇਸ ਵੇਲੇ, ਉਹ ਸੱਚੇ ਪਾਤਸ਼ਾਹ। ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਿਆ ਕਰ ਤੇ ਕੀਰਤਨ ਸੋਹਲੇ ਤੱਕ ਨਿਭ ਜਾ, ਉਹੀ ਚੈਨ ਦੇਊ। ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ, ਕੋਈ ਹੋਰ ਸ਼ੈ ਨਹੀਂ ਐਸੀ ਜਿਹੜੀ ਸਟੇਬਲ ਕਰ ਦੇ। ਸੋ ਅਸੀਂ ਬਾਹਲਾ ਜਤਾਉਂਦੇ ਨਹੀਂ ਬਾਈ, ਪਰ ਹਰ ਰੋਜ਼ ਸਰਬੱਤ ਦੇ ਭਲੇ 'ਚ, ਹਾਥੀ ਦੀ ਪੈੜ 'ਚ ਸਾਰੇ ਆ ਜਾਂਦੇ ਬਾਬਾ। ਜਦੋਂ ਕਹੀਦਾ ਨਾ ਮਾਲਕਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ 'ਚ ਆਪਣਾ ਸਿੱਧੂ ਵੀ ਆਉਂਦਾ।
ਸਿੱਧੂ ਦੇ ਏਰੀਏ 'ਚ ਤੇਰਾ ਬਾਈ ਦਾ ਨਾਂ।
ਮੈਂ ਕਿਹਾ ਯਾਰ, ਉਹਦਾ ਨਾਂ ਇਕੱਲੇ ਮਾਨਸਾ 'ਚ ਨਹੀਂ, ਉਹ ਤਾਂ ਦੁਨੀਆ 'ਚ ਹੈ, ਉਹ ਤਾਂ ਟਰੈਵਲ ਕਰ ਰਿਹਾ ਆਲਰੇਡੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹ ਮੁੰਡੇ ਨੂੰ, ਉਸ ਵੀਰ ਨੂੰ ਜਿੰਨਾ ਬਖਸ਼ਿਆ ਮਹਾਰਾਜ ਨੇ, ਜੋ ਰੁਤਬਾ ਬਖਸ਼ਿਆ ਉਹਦਾ, ਯਾਰ ਚੰਨ ਚੜ੍ਹਦਾ ਹੈ, ਵੇਖਣ ਦੀ ਲੋੜ ਥੋੜ੍ਹੀ ਹੈ, ਕਹਿਣ ਦੀ ਲੋੜ ਥੋੜ੍ਹੀ ਹੈ ਵੀ ਦੇਖ ਚੰਨ ਚੜ੍ਹ ਗਿਆ। ਇਹ ਤਾਂ ਚੜ੍ਹ ਗਿਆ, ਉਹ ਤਾਂ ਚਾਨਣ ਕਰੂਗਾ। ਪਰ ਜਿਹੜੀਆਂ ਸੋਸ਼ਲੀ ਸਾਡੀਆਂ ਕੁਝ ਰਿਸਪੌਂਸਿਬਿਲਟੀਆਂ ਨੇ, ਉਹ ਯਾਰ ਸੱਚੀਆਂ ਹੋਣ। ਐਵੇਂ ਸ਼ੂਗਰ ਕੋਟਡ ਗੱਲਾਂ ਮੈਨੂੰ ਨਹੀਂ ਆਉਂਦੀਆਂ ਭਰਾ। ਆਪਾਂ ਤਾਂ ਕਹਿੰਦੇ ਆ ਵੀ ਦੁੱਖ ਹੈ। ਆ ਪਿਛਲੀ 21 ਤਰੀਕ ਨੂੰ ਮੇਰੀ ਮਾਂ ਗਈ ਹੈ। ਮੈਂ ਉਦੋਂ ਨਿਊਜ਼ੀਲੈਂਡ ਹੀ ਸੀ, ਪਿੱਛੋਂ ਮੇਰੀ ਮਾਂ ਪੂਰੀ ਹੋ ਗਈ ਤਾਂ ਮੈਂ 23 ਨੂੰ ਆਇਆ, ਆ ਕੇ ਸੰਸਕਾਰ ਕੀਤਾ। ਪਰ ਯਾਰ ਅਸੀਂ ਨਹੀਂ ਰੋਏ, ਅਸੀਂ ਘਰ 'ਚ ਵੈਣ ਨਹੀਂ ਪਾਏ। ਅਸੀਂ ਉੱਥੇ ਜਦੋਂ ਅੰਤਮ ਅਰਦਾਸ ਵੇਲੇ ਉੱਥੇ ਜਿਹੜੀ ਫੋਟੋ ਨਹੀਂ ਰੱਖਦੇ ਅਸੀਂ, ਉੱਥੇ ਮੈਂ ਨਹੀਂ ਲਿਖਿਆ ਯਾਰ ਆਪਦੀ ਮਾਂ ਦੀ ਫੋਟੋ ਤੇ ਸਵਰਗਵਾਸੀ ਮਾਤਾ ਮਨਜੀਤ ਕੌਰ। ਮੈਂ ਨਹੀਂ ਲਿਖਿਆ ਸਵਰਗਵਾਸੀ ਉਹ। ਮੈਨੂੰ ਨਹੀਂ ਪਤਾ ਮੇਰੀ ਮਾਂ ਦੇ ਕਰਮ ਕਿੱਦਾਂ ਦੇ ਸੀ। ਮੈਨੂੰ ਨਹੀਂ ਪਤਾ ਉਹਨੇ ਬੰਦਗੀ ਕੀਤੀ ਹੈ, ਕਿਸੇ ਦੀ ਨਿੰਦਿਆ। ਬੇਸ਼ੱਕ ਅਸੀਂ ਇਸ ਧਰਤੀ ਤੇ ਆਉਣੇ ਆ, ਸਾਥੋਂ ਲੱਖਾਂ ਗੁਨਾਹ ਹੁੰਦੇ ਆ ਬਾਬੇ, ਲੱਖਾਂ। ਤੇ ਮੈਂ ਪੰਜਾਬ ਨੂੰ ਇੱਕ ਸਵਾਲ ਕਰਨਾ ਹੈ ਕਿ ਜਦੋਂ ਤੁਸੀਂ ਭੋਗਾਂ ਦੇ ਉੱਪਰ ਆਪਦੇ ਪਰਿਵਾਰਾਂ ਦੇ ਜੀ ਨੂੰ ਸਵਰਗਵਾਸੀ ਫਲਾਨਾ ਸੋ ਲਿਖਦੇ ਹੋ, ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ ਜਾਂ ਦੁਨੀਆ ਜਹਾਨ ਦੇ ਕਿਸੇ ਐਸੇ ਗ੍ਰੰਥ 'ਚ ਜਿੱਥੇ ਲਿਖਿਆ ਹੋਵੇ ਕਿ ਭਾਈ ਤੁਹਾਡਾ ਬੰਦਾ ਪੂਰਾ ਹੋ ਗਿਆ, ਇਹ ਸਵਰਗ 'ਚ ਗਿਆ? ਕੋਈ ਇੱਕ ਇੱਕ ਲਫ਼ਜ਼ ਦੇ ਦਿਓ ਮੈਨੂੰ। ਤੇ ਫਿਰ ਕਿਉਂ ਯਾਰ? ਮੈਨੂੰ ਬੜਿਆਂ ਨੇ ਕਿਹਾ, ਕਹਿੰਦਾ ਯਾਰ ਤੂੰ ਮਾਤਾ ਤੇ ਇਦਾਂ ਲਿਖਿਆ। ਮੈਂ ਕਿਹਾ ਨਹੀਂ ਪਤਾ ਮੈਨੂੰ, ਮੈਨੂੰ ਜੰਮਿਆ ਉਹਨੇ, ਆਂਦਰਾਂ ਮੈਂ ਉਹਦੀਆਂ, ਅੰਦਰ ਇੱਕ ਭਾਵਨਾ ਹੈਗੀ ਹੈ, ਉਹ ਹਮੇਸ਼ਾ ਰਹੂਗੀ। ਪਰ ਸਾਡੇ ਗੁਰੂਆਂ ਨੇ, ਮੈਂ ਕਿਹਾ, ਨਹੀਂ ਸਾਨੂੰ ਇਹਦਾ ਸਿਖਾਇਆ ਕਿ ਰੋਣ ਲੱਗ ਜਾਓ, ਵੈਣ ਪਾਉਣ ਲੱਗ ਜਾਓ, ਪਿੱਟਣ ਲੱਗ ਜਾਓ ਤੇ ਆ ਗਿਆਨੀ ਗੱਲਾਂ ਕਰੋ ਤੇ ਦੇ ਕੇ ਗੁਰਦੁਆਰੇ ਨੂੰ ਉੱਥੇ 21-21 ਹਜ਼ਾਰ ਰੁਪਇਆ ਨਾਂ ਲਿਖਾਈ ਚੱਲੋ ਕਿ ਫਲਾਣੇ ਗੁਰਦੁਆਰੇ ਨੂੰ ਇੰਨਾ। ਓਏ ਹੋਛੇ ਲੋਕਾਂ ਦਾ ਕੰਮ ਆ ਬਾਬਾ, ਗੁਰੂ ਨਾਨਕ ਦੇ ਪੁੱਤ ਦਾ ਕੰਮ ਨਹੀਂ ਹੈ। ਇਸ ਕਰਕੇ ਜਨਮ ਤੇ ਮਰਨ ਨੂੰ ਇੱਕ ਮੈਂ ਤਾਂ ਅਖਾੜਾ ਲਾਉਣ ਆਇਆ, ਜਨਮ ਮਰਨ ਨੂੰ ਸਮਝ ਬਾਬਾ, ਮੈਂ ਤਾਂ ਇਹ ਮੱਥਾ ਮਾਰ ਰਿਹਾ। ਅਸੀਂ ਡਿਜ਼ਰਵ ਕਰਦੇ ਆ, ਸਾਨੂੰ ਪਾਤਸ਼ਾਹ ਨੇ ਬਖਸ਼ਿਆ ਉਸ ਸਮੇਂ। ਭਾਵੇਂ ਲੱਖ ਇੱਥੇ ਕੋਈ ਹਿੰਦੂ, ਮੁਸਲਮਾਨ, ਸਿੱਖ ਜੋ ਵੀ ਬੈਠਾ ਹੈ, ਸਾਨੂੰ ਸਭ ਨੂੰ ਬਖਸ਼ਿਆ ਯਾਰ ਮਹਾਰਾਜ ਨੇ। ਅਸੀਂ ਚੜ੍ਹਦੀ ਕਲਾ ਵਾਲੇ ਆ। ਪਹਿਲਾਂ ਪੜ੍ਹਿਆ ਸੀ ਨਾ, ਵੇਲੇ ਗਮਾਂ ਦੇ ਵੀ ਵੰਡੀ ਦਾ ਪ੍ਰਸਾਦ ਵੇਖਿਆ, ਤੇਰੇ ਖਾਲਸੇ ਨੂੰ ਸਦਾ ਮੈਂ ਆਜ਼ਾਦ ਵੇਖਿਆ। ਉਹ ਚੜ੍ਹਦੀ ਕਲਾ ਵਾਲੇ ਆਪਾਂ। ਆਪਣੇ ਤੁਹਾਡੇ ਵੀ ਮਾਂ ਪਿਓ ਜਾਣਗੇ, ਸਭ ਦੇ ਜਾਣੇ ਆ ਬਾਬਾ। ਕੋਈ ਚੜ੍ਹਦੀ ਉਮਰ 'ਚ ਵੀ ਜਾਊਗਾ, ਕੋਈ ਜੰਮਦਾ ਵੀ ਜਾਊ, ਕੋਈ ਕੁੱਖ 'ਚ ਵੀ ਜਾਊ। ਇਹ ਉਹਦੀ ਖੇਡ ਆ, ਲੱਤਾਂ ਨਾ ਫਸਾਈਂ ਇਹਦੇ 'ਚ। ਉਹਦਾ ਭਾਣਾ ਮਿੱਠਾ ਕਰਕੇ ਮੰਨੀਂ। ਸੋਸ਼ਲ ਪੁਆਇੰਟ ਆਫ ਵਿਊ ਤੋਂ ਇੱਕ ਕੰਮ ਕਰ ਸਕਦੇ ਆ, ਸਿੱਧੂ ਦੇ ਮਾਂ ਪਿਓ ਲਈ ਵੀ ਦਿਨ ਰਾਤ ਅਰਦਾਸ ਕਰੋ ਯਾਰ, ਰੱਬ ਉਹਨਾਂ ਨੂੰ ਇੱਕ ਹੋਰ ਦੇ ਦੇ।
ਉਹਦੇ ਘਰੇ ਕੋਈ ਕਮੀ ਥੋੜ੍ਹੀ ਆ। ਐਦਾਂ ਦੀ ਅਰਦਾਸ ਕਰ ਦਿਆ ਕਰੋ। ਕਈ ਮੈਨੂੰ ਕਹਿੰਦੇ ਹੁੰਦੇ ਆ ਵੀ ਉਹ ਐਂ ਜੇ ਕਰਕੇ ਤੇ ਐਂ ਜੇ ਚੀਕ ਮਾਰ ਕੇ ਵੀ ਲਾ ਉਹਦਾ ਗੀਤ। ਓਏ ਐਦਾਂ ਨਹੀਂ ਕੁਛ ਹੋਣਾ। ਇਹ ਹੋਛੇ ਲੋਕਾਂ ਦਾ ਕੰਮ ਹੈ, ਇਹ ਫੁਕਰੀਆਂ ਮਾਰਨੀਆਂ ਐਵੇਂ ਆਰਟਿਸਟ ਨੂੰ। ਨੋ, ਨੋ, ਨੋ। ਉਹਦੇ ਲਈ ਯਾਰ ਖਰਾ ਹੋ ਕੇ ਉਹਦੇ ਲਈ ਮੰਗ, ਉਹਦੇ ਮਾਂ ਪਿਓ ਲਈ ਮੰਗ, ਕਹਿ। ਔਰ ਜੇ ਅੱਜ ਤੁਸੀਂ ਇੱਥੋਂ ਦਿਲੋਂ ਕਹਿ ਗਏ ਨਾ, ਗਵੱਈਏ ਦੀ ਜ਼ੁਬਾਨ ਹੈ, ਉਹਨਾਂ ਨੂੰ ਰੱਬ ਦੇਊਗਾ। ਆ ਭਰ ਲਿਓ, ਆਪਦੇ ਫੋਨਾਂ 'ਚ ਭਰ ਲਿਓ ਇਹਨੂੰ, ਰੱਬ ਉਹਨਾਂ ਨੂੰ ਦੇਊਗਾ। ਪਰ ਚੀਕਾਂ ਕੂਕਾਂ ਨਾਲ ਨਹੀਂ ਪੰਜਾਬ ਵਾਲਿਓ, ਸਿਆਣੇ ਧੀਆਂ ਪੁੱਤ ਬਣੋ ਪੰਜਾਬ ਦੇ, ਸਿਆਣੇ ਧੀਆਂ ਪੁੱਤ ਬਣੋ ਤੇ ਗਲਤੀਆਂ ਦਾ ਐਨਾਲਿਸਿਸ ਕਰੋ ਕਿ ਆਹ ਗਲਤੀਆਂ ਨੇ। ਮੈਂ ਤਾਂ ਕਹਿੰਦਾ ਮੈਨੂੰ ਪੁੱਛੋ ਕਿ ਤੂੰ ਆਹ ਗੀਤ ਕਿਉਂ ਗਾਇਆ, ਆਹ ਕੰਮ ਤੂੰ ਕਿਉਂ ਕੀਤਾ, ਆਹ ਗੱਲ ਤੂੰ ਕਿਉਂ ਕੀਤੀ। ਮੇਰੇ ਕੋਲ ਜਵਾਬ ਹੋਊਗਾ ਮੈਂ ਦੇਊਂਗਾ ਯਾਰ, ਜੇ ਨਹੀਂ ਹੋਊਗਾ ਮੈਂ ਮਾਫੀ ਮੰਗੂੰਗਾ, ਮੈਂ ਮਾਫੀ ਮੰਗੂੰਗਾ। ਇਹੀ ਜ਼ਿੰਦਗੀ ਹੈ। ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਤੁਰ ਗਏ ਦੁਨੀਆ ਤੋਂ। ਕਿਹਨੂੰ ਦਿਲ ਦਾ ਮੈਂ, ਵੇ ਪੁੱਤਾ, ਕਿਹਨੂੰ ਦਿਲ ਦਾ ਮੈਂ, ਕਿਹਨੂੰ ਦਿਲ ਦਾ ਮੈਂ ਹਾਲ ਸੁਣਾਵਾਂ, ਕਿਹਨੂੰ ਦਿਲ ਦਾ ਮੈਂ ਵੇ ਹਾਲ ਸੁਣਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਛੱਲਾ ਦਰਬਾਰ ਵੇ, ਛੱਲਾ ਦਰਬਾਰ ਵੇ ਸਜਦਾ, ਇਹ ਤੂੰਬਾ ਪੀਰਾਂ ਦਾ ਵੱਜਦਾ, ਤੂੰਬਾ ਬੇਬੇ ਦਾ ਵੱਜਦਾ, ਤੂੰਬਾ ਪੀਰਾਂ ਦਾ ਵੱਜਦਾ, ਧੁਰ ਦਰਗਾਹੀਂ ਗੱਜਦਾ, ਧੁਰ ਦਰਗਾਹੀਂ ਗੱਜਦਾ, ਇਹ ਮੇਰੇ ਪਰਦੇ ਕੱਜਦਾ, ਇਹ ਮੇਰੇ ਪਰਦੇ ਕੱਜਦਾ। ਗੱਲ ਸੁਣ ਛੱਲਿਆ ਵੇ, ਵੇ ਗੱਲ ਸੁਣ ਛੱਲਿਆ ਵੇ, ਗੱਲ ਸੁਣ ਛੱਲਿਆ, ਵੇ ਗੱਲ ਸੁਣ ਛੱਲਿਆ, ਵੇ ਗੱਲ ਸੁਣ ਛੱਲਿਆ, ਵੇ ਗੱਲ ਸੁਣ ਛੱਲਿਆ, ਖੜ ਕੇ ਵੇ ਲੈ ਜੋ ਝੋਲੀਆਂ, ਲੈ ਜੋ ਝੋਲੀਆਂ ਭਰ ਕੇ ਵੇ, ਲੈ ਜੋ ਝੋਲੀਆਂ, ਲੈ ਜੋ ਝੋਲੀਆਂ ਲੈ ਜੋ ਝੋਲੀਆਂ, ਲੈ ਜੋ ਝੋਲੀਆਂ, ਲੈ ਜੋ ਝੋਲੀਆਂ, ਲੈ ਜੋ ਝੋਲੀਆਂ, ਲੈ ਜੋ ਝੋਲੀਆਂ ਭਰ ਕੇ।